ਜੇ ਤੁਸੀਂ ਵੀ ਕਿਤਾਬਾਂ ਪੜ੍ਹਨ ਦੀ ਸ਼ੁਰੂਆਤ ਕਰ ਰਹੇ ਹੋ ਤੇ ਸਮਝ ਨਹੀਂ ਲੱਗ ਰਹੀ ਕਿ ਕਿਹੜੀਆਂ ਕਿਤਾਬਾਂ ਪੜ੍ਹੀਏ, ਤਾਂ ਇਹ ਵੀਡੀਓ ਤੁਹਾਡੇ ਲਈ ਹੈ, ਕਿਉਂਕਿ ਕਦੇ ਮੈਂ ਵੀ ਕਿਤਾਬਾਂ ਪੜ੍ਹਨ ਦੀ ਇੱਦਾਂ ਹੀ ਸ਼ੁਰੂਆਤ ਕੀਤੀ ਸੀ ਤੇ ਮੈਂ ਹਮੇਸ਼ਾ ਅੱਧ ਵਿਚਾਲੇ ਛੱਡ ਦਿੰਦੀ ਸੀ। ਪਰ ਫਿਰ ਮੈਨੂੰ ਕੁਝ ਅਜਿਹੀਆਂ ਕਿਤਾਬਾਂ ਮਿਲੀਆਂ ਜਿਨ੍ਹਾਂ ਨੇ ਨਾ ਸਿਰਫ ਮੇਰੀ ਸੋਚ ਹੀ ਬਦਲੀ, ਸਗੋਂ ਮੇਰੀ ਜ਼ਿੰਦਗੀ ਵਿੱਚ ਵੀ ਕਈ ਵੱਡੇ ਬਦਲਾਅ ਲਿਆਂਦੇ। ਮੈਂ ਉਹੀ 5 ਕਿਤਾਬਾਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ, ਜਿਨ੍ਹਾਂ ਨੂੰ ਤੁਸੀਂ ਵੀ ਪੜ੍ਹਨਾ ਸ਼ੁਰੂ ਕਰ ਸਕਦੇ ਹੋ, ਜੇ ਤੁਸੀਂ ਵੀ ਪਹਿਲਾਂ ਮੇਰੇ ਵਾਂਗੂ ਅੱਧ ਵਿਚਾਲੇ ਕਿਤਾਬਾਂ ਪੜ੍ਹਨਾ ਛੱਡ ਦਿੰਦੇ ਹੋ। ਇਹ ਕਿਤਾਬਾਂ ਬਿਲਕੁਲ ਬਿਗਨਰ ਫਰੈਂਡਲੀ ਨੇ, ਪੜ੍ਹਨ ਵਿੱਚ ਆਸਾਨ ਨੇ ਤੇ ਜ਼ਿੰਦਗੀ ਬਦਲਣ ਵਾਲੀ ਸੋਚ ਦਿੰਦੀਆਂ ਨੇ। ਇਹਨਾਂ ਕਿਤਾਬਾਂ ਦੀ ਭਾਸ਼ਾ ਆਸਾਨ ਹੈ, ਕਹਾਣੀ ਦਿਲਚਸਪ ਹੈ ਤੇ ਸਭ ਤੋਂ ਵੱਡੀ ਗੱਲ, ਤੁਹਾਡੀ ਸੋਚ ਨੂੰ ਬਦਲ ਸਕਦੀਆਂ ਨੇ। ਆਓ ਸ਼ੁਰੂ ਕਰੀਏ। ਸਭ ਤੋਂ ਪਹਿਲੀ ਕਿਤਾਬ ਦਾ ਨਾਮ ਹੈ TheAlchemist. ਇਹ ਕਹਾਣੀ ਇੱਕ ਯੂਨਾਨੀ ਲੜਕੇ ਦੀ ਹੈ ਜੋ ਸੁਪਨੇ ਵਿੱਚ ਇੱਕ ਖਜ਼ਾਨਾ ਲੱਭਣ ਜਾਂਦਾ ਹੈ ਤੇ ਰਸਤੇ ਵਿੱਚ ਉਸਨੂੰ ਕਈ ਤਰ੍ਹਾਂ ਦੇ ਅਜੀਬ ਲੋਕ ਮਿਲਦੇ ਨੇ। ਇਸ ਬੁੱਕ ਤੋਂ ਸਾਨੂੰ ਇਹ ਸਿੱਖਣ ਨੂੰ ਮਿਲਦਾ ਹੈ ਕਿ ਜੇ ਅਸੀਂ ਕੁਝ ਪਾਉਣਾ ਚਾਹੁੰਦੇ ਹਾਂ ਤਾਂ ਪੂਰੀ ਕਾਇਨਾਤ ਸਾਨੂੰ ਉਹ ਚੀਜ਼ ਦਿਵਾਉਣ ਵਿੱਚ ਲੱਗ ਜਾਂਦੀ ਹੈ। ਰਸਤਾ ਮੁਸ਼ਕਿਲ ਹੋ ਸਕਦਾ ਹੈ, ਪਰ ਸਫ਼ਰ ਤੋਂ ਬਾਅਦ ਮੰਜ਼ਿਲ ਦਾ ਮਿਲਣਾ ਤੈਅ ਹੈ। ਦੂਜੀ ਬੁੱਕ ਦਾ ਨਾਂ ਹੈ ਹੂ ਮੂਵਡ ਮਾਈ ਚੀਜ਼। ਇਹ ਕਹਾਣੀ ਚਾਰ ਪਾਤਰਾਂ ਦੀ ਹੈ, ਦੋ ਚੂਹੇ ਤੇ ਦੋ ਛੋਟੇ ਮਨੁੱਖ। ਇਹਨਾਂ ਦੀ ਕਹਾਣੀ ਰਾਹੀਂ ਇਹ ਕਿਤਾਬ ਸਾਨੂੰ ਦੱਸਦੀ ਹੈ ਕਿ ਜ਼ਿੰਦਗੀ ਵਿੱਚ ਤਬਦੀਲੀ ਆਉਂਦੀ ਰਹਿੰਦੀ ਹੈ। ਜੋ ਸਮੇਂ ਦੇ ਨਾਲ ਬਦਲ ਜਾਂਦਾ ਹੈ, ਉਹ ਜ਼ਿੰਦਗੀ ਵਿੱਚ ਅੱਗੇ ਵੱਧ ਜਾਂਦਾ ਹੈ। ਇਸ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਜ਼ਿੰਦਗੀ ਵਿੱਚ ਤਬਦੀਲੀ ਆਉਣ ਦੇ ਨਾਲ ਸਾਨੂੰ ਸਮੇਂ ਦੇ ਨਾਲ ਬਦਲ ਜਾਣਾ ਚਾਹੀਦਾ ਹੈ। ਪੁਰਾਣੇ ਤਰੀਕਿਆਂ ਨਾਲ ਨਹੀਂ, ਨਵੇਂ ਢੰਗਾਂ ਨਾਲ ਸਾਨੂੰ ਹੱਲ ਲੱਭਣੇ ਚਾਹੀਦੇ ਨੇ। ਜ਼ਿੰਦਗੀ ਵਿੱਚ ਕੁਝ ਵੱਡਾ ਕਰਨਾ ਚਾਹੁੰਦੇ ਹੋ ਤਾਂ ਇਹ ਕਿਤਾਬ ਤੁਹਾਡੇ ਲਈ ਹੈ, The Magic of Thinking Big। ਵੱਡਾ ਸੋਚਣ ਨਾਲ ਵੱਡੀਆਂ ਚੀਜ਼ਾਂ ਹਾਸਲ ਕੀਤੀਆਂ ਜਾ ਸਕਦੀਆਂ ਨੇ। ਆਪਣੇ ਆਪ ਤੇ ਵਿਸ਼ਵਾਸ ਰੱਖੋ ਤਾਂ ਤੁਸੀਂ ਬਹੁਤ ਕੁਝ ਕਰ ਸਕਦੇ ਹੋ। ਆਪਣੇ ਆਪ ਨੂੰ ਛੋਟਾ ਨਾ ਸਮਝੋ, ਟੀਚੇ ਵੱਡੇ ਰੱਖੋ ਤੇ ਹਰ ਰੋਜ਼ ਉਹਨਾਂ ਟੀਚਿਆਂ ਨੂੰ ਪਾਉਣ ਲਈ ਇੱਕ ਸਟੈਪ ਅੱਗੇ ਵਧੋ। ਚੌਥੀ ਬੁੱਕ ਹੈ ਆਈਕੀਗਾਈ। ਇਸ ਬੁੱਕ ਨੂੰ ਪੜ੍ਹ ਕੇ ਮੈਨੂੰ ਅੰਦਰੋਂ ਸ਼ਾਂਤੀ ਮਿਲੀ। ਇਸ ਵਿੱਚ ਆਸਾਨ ਭਾਸ਼ਾ ਵਿੱਚ ਜ਼ਿੰਦਗੀ ਦੀ ਗਹਿਰਾਈ ਨੂੰ ਸਮਝਾਇਆ ਗਿਆ ਹੈ। ਜਾਪਾਨੀ ਲੋਕ ਇਸ ਬੁੱਕ ਨੂੰ ਆਪਣੀ ਖੁਸ਼ਹਾਲ ਜ਼ਿੰਦਗੀ ਦਾ ਰਾਜ਼ ਮੰਨਦੇ ਨੇ। ਪੰਜਵੀਂ ਬੁੱਕ ਹੈ The Subtle of Not Giving a Fuck। ਇਹ ਬੁੱਕ ਓਵਰ ਥਿੰਕਰਸ ਲਈ ਹੈ। ਹੁਣ ਮੈਂ ਵੀ ਓਵਰ ਥਿੰਕਿੰਗ ਕਰਨੀ ਛੱਡ ਦਿੱਤੀ ਹੈ ਜਦੋਂ ਤੋਂ ਮੈਂ ਇਹ ਬੁੱਕ ਪੜ੍ਹੀ। ਇਹ ਬੁੱਕ ਸਿਖਾਉਂਦੀ ਹੈ ਕਿ ਹਰ ਚੀਜ਼ ਦੀ ਪਰਵਾਹ ਕਰਨ ਦੀ ਲੋੜ ਨਹੀਂ ਹੁੰਦੀ। ਸਾਨੂੰ ਚੁਣਨਾ ਹੁੰਦਾ ਹੈ ਕਿ ਕਿਹੜੀ ਚੀਜ਼, ਕਿਹੜੀ ਗੱਲ ਸਾਡੇ ਲਈ ਮਹੱਤਵਪੂਰਨ ਹੈ ਤੇ ਕਿਹੜੀ ਨਹੀਂ। ਤੁਸੀਂ ਜਿੰਨੀਆਂ ਚੀਜ਼ਾਂ ਦੀ ਪਰਵਾਹ ਕਰਦੇ ਹੋ, ਉਹ ਤੁਹਾਡੀ ਲਾਈਫ ਤੇ ਅਸਰ ਪਾਉਂਦੀਆਂ ਨੇ।
ਮੈਂ ਚਾਹੁੰਦੀ ਹਾਂ ਕਿ ਤੁਸੀਂ ਵੀ ਸ਼ੁਰੂਆਤ ਕਰੋ, ਇੱਕ ਕਿਤਾਬ, ਇੱਕ ਪੰਨਾ ਜਾਂ ਇੱਕ ਲਾਈਨ। ਕਿਤਾਬਾਂ ਸਿਰਫ ਤੁਹਾਨੂੰ ਗਿਆਨ ਨਹੀਂ ਦਿੰਦੀਆਂ, ਇਹ ਤੁਹਾਨੂੰ ਆਪਣੇ ਆਪ ਨਾਲ ਮਿਲਾਉਂਦੀਆਂ ਨੇ। ਇੱਕ ਗੱਲ, ਜੇ ਤੁਸੀਂ ਇਹਨਾਂ ਵਿੱਚੋਂ ਕੋਈ ਕਿਤਾਬ ਪੜ੍ਹੀ ਹੈ, ਜੇ ਨਹੀਂ ਤਾਂ ਪਹਿਲਾਂ ਕਿਹੜੀ ਕਿਤਾਬ ਪੜ੍ਹਨ ਦੀ ਯੋਜਨਾ ਬਣਾ ਰਹੇ ਹੋ? ਕਮੈਂਟ ਕਰਕੇ ਜ਼ਰੂਰ ਦੱਸੋ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ। ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਅਗਲੀ ਵੀਡੀਓ ਮਿਸ ਨਾ ਹੋਵੇ। ਧੰਨਵਾਦ।